ਕੁਝ ਗ਼ਲਤੀ ਤਾਂ ਤੇਰੀ ਵੀ ਹੋ ਸਕਦੀ ਹੈ ਸੰਗਰੂਰਵੀ, ਕਿਉਂ ਹਰ ਵੇਲੇ ਤੂੰ ਦੋਸ਼ੀ ਨੈਣ ਜੋਤੀ ਨੂੰ ਕਹਿੰਦਾ ਰਹਿੰਦਾ? ਕਿਉਂ ਪਾਉਂਦਾ ਰਹਿੰਦਾ ਰੌਲਾ ਆਪਣੇ ਇਸ਼ਕੇ ਦਾ? ਕਿਉਂ ਪਾਉਂਦਾ ਰਹਿੰਦਾ ਰੌਲਾ ਆਪਣੇ ਇਸ਼ਕੇ ਦਾ? ਕਿਉਂ ਪਲ ਪਲ ਕਿਸੇ ਨੂੰ ਕਰਦਾ ਤੂੰ ਬਦਨਾਮ ਰਹਿੰਦਾ? ਕੁਝ ਗ਼ਲਤੀ ਤਾਂ ਤੇਰੀ ਵੀ ਹੋ ਸਕਦੀ ਹੈ ਸੰਗਰੂਰਵੀ, ਕਿਉਂ ਹਰ ਵੇਲੇ ਤੂੰ ਦੋਸ਼ੀ ਨੈਣ ਜੋਤੀ ਨੂੰ ਕਹਿੰਦਾ ਰਹਿੰਦਾ?